ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਹਰ ਐਤਵਾਰ ਸੰਡੇ ਸਪੈਸ਼ਲ ਟੈਸਟ ਸੀਰੀਜ਼ ਲੜੀ ਦੇ ਤਹਿਤ ਤੁਹਾਡੇ ਲਈ ਇੱਕ ਟੈਸਟ ਲੈ ਕੇ ਆਉਂਦੇ ਹਾਂ। ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਆਪਾਂ ਤੇਤੀ ਨੰਬਰ ਪੇਪਰ ਜਿਹੜਾ ਲੈ ਕੇ ਆਏ ਹਾਂ। ਬੱਤੀ ਪੇਪਰ ਇਸ ਤੋਂ ਪਹਿਲਾਂ ਆਪਾਂ ਅਪਲੋਡ ਕਰ ਚੁੱਕੇ ਹਾਂ, ਜਿਹੜੇ ਕਿ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦੇ ਨਾਮ ਤੇ ਪਲੇਲਿਸਟ ਬਣੀ ਹੋਈ ਆ, ਉਸ ਦੇ ਵਿੱਚ ਸਾਰੇ ਤੁਹਾਨੂੰ ਮਿਲ ਜਾਣਗੇ। ਜੇਕਰ ਤੁਹਾਡਾ ਕੋਈ ਮਿਸ ਹੋਇਆ ਤਾਂ ਉੱਥੋਂ ਤੁਸੀਂ ਕਰ ਸਕਦੇ ਹੋ। ਇਸ ਦੇ ਨਾਲ ਹੀ ਆਪਾਂ P triple S B board ਦੁਬਾਰਾ ਪਿਛਲੇ ਦਸ ਸਾਲਾਂ 'ਚ ਸਟੈਨੋ ਟਾਈਪਿਸਟ ਦੇ ਜਿੰਨੇ ਵੀ ਪੇਪਰ ਹੋਏ ਨੇ ਉਹ ਅਪਲੋਡ ਕਰ ਰਹੇ ਹਾਂ। ਕੁਝ ਕੁ ਉਹਦੇ ਵਿੱਚੋਂ ਅਪਲੋਡ ਹੋ ਗਏ, ਕੁਝ ਕੁ ਕਰਨੇ ਨੇ, ਉਹ ਤੁਸੀਂ ਸਾਡੇ ਚੈਨਲ ਤੇ ਜਾ ਕੇ ਕਰ ਸਕਦੇ ਹੋ। ਪਲੇਲਿਸਟ ਹੈ ਪਿਛਲੇ ਦਸ ਸਾਲਾਂ ਦੇ ਪੇਪਰ, ਉੱਥੋਂ ਤੁਸੀਂ ਆਪਣੇ ਪੇਪਰ ਉਹ ਕੰਪਲੀਟ ਕਰ ਸਕਦੇ ਹੋ। ਜਿੰਨੇ ਵੀ ਪੇਪਰ ਦਸ ਸਾਲਾਂ 'ਚ ਹੋਏ ਨੇ ਉਹ ਸਾਰੇ ਆਪਾਂ ਅਪਲੋਡ ਕਰਾਂਗੇ। ਜਿਨ੍ਹਾਂ ਸਾਥੀਆਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਸਾਰੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਤੇ ਤੁਸੀਂ ਫ੍ਰੀ ਆਫ ਕੋਸਟ ਆਪਣੀ ਤਿਆਰੀ ਕਰਦੇ ਰਹੋ। ਤੇ ਜਿੰਨੇ ਵੀ ਤੁਹਾਡੇ ਸਾਥੀ ਨੇ ਜਿਹੜੇ ਸਟੈਨੋ ਟਾਈਪਿਸਟ ਦੀ ਪੋਸਟ ਲਈ ਤਿਆਰੀ ਕਰ ਰਹੇ ਨੇ, ਉਹਨਾਂ ਨਾਲ ਆਪਣਾ ਚੈਨਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਨਾਲ ਨਾਲ ਉਹ ਵੀ ਜੋ ਅਸੀਂ ਮਟੀਰੀਅਲ ਅਪਲੋਡ ਕਰ ਰਹੇ ਹਾਂ ਉਸ ਦਾ ਫਾਇਦਾ ਉਠਾ ਸਕਣ। ਹਾਂਜੀ, ਅੱਜ ਆਪਾਂ ਇਸ ਲੜੀ ਦਾ ਪੇਪਰ ਨੰਬਰ ਤੇਤੀ ਸ਼ੁਰੂ ਕਰਨ ਜਾ ਰਹੇ ਹਾਂ। Ready start. ਲੋਕ ਖੇਡਾਂ ਅਤੇ ਖੇਡਾਂ ਵਿੱਚ ਮੁੱਢਲਾ ਫਰਕ ਇਹ ਹੁੰਦਾ ਹੈ ਕਿ ਖੇਡਾਂ ਨਿਯਮਬੱਧ ਹੁੰਦੀਆਂ ਹਨ ਅਤੇ ਲੋਕ ਖੇਡਾਂ ਨਿਯਮਾਂ ਤੋਂ ਰਹਿਤ ਹੁੰਦੀਆਂ ਹਨ। ਲੋਕ ਖੇਡਾਂ ਵਿੱਚ ਜਿਹੜੇ ਨਿਯਮ ਨਾ ਮਾਤਰ ਹੁੰਦੇ ਹਨ ਉਹ ਲਚਕਦਾਰ ਹੁੰਦੇ ਹਨ। ਡੰਡੀ। ਉਦਾਹਰਨ ਲਈ ਹਾਕੀ ਦੀ ਪ੍ਰਾਚੀਨ ਖੇਡ ਖਿੱਦੋ-ਖੂੰਡੀ ਦਾ ਸੁਧਰਿਆ ਹੋਇਆ ਰੂਪ ਹੈ, ਜਦਕਿ ਹਾਕੀ ਪੂਰੇ ਨਿਯਮ ਨਾਲ ਖੇਡੀ ਜਾਂਦੀ ਹੈ ਅਤੇ ਖਿੱਦੋ-ਖੂੰਡੀ ਦੀ ਲੰਬਾਈ, ਮੋਟਾਈ ਜਾਂ ਉਸ ਵਿੱਚ ਵਰਤਿਆ ਜਾਣ ਵਾਲਾ ਮਟੀਰੀਅਲ, ਗਰਾਊਂਡ ਦਾ ਘੇਰਾ, ਗੋਲ ਦੀ ਚੌੜਾਈ, ਹਾਣੀਆਂ ਦੀ ਗਿਣਤੀ ਆਦਿ ਦੇ ਕੋਈ ਨਿਯਮ ਨਹੀਂ ਹੁੰਦੇ ਹਨ। ਡੰਡੇ। ਜਦਕਿ ਹਾਕੀ ਖੇਡਣ ਵੇਲੇ ਵਰਤਿਆ ਜਾਣ ਵਾਲਾ ਸਾਮਾਨ, ਗਰਾਊਂਡ ਡੀ ਦੀ ਲੰਬਾਈ, ਚੌੜਾਈ, ਹਾਕੀ ਬਾਲ ਆਦਿ ਜਾਂ ਖਿਡਾਰੀਆਂ ਦੀ ਗਿਣਤੀ ਪੂਰਨ ਤੌਰ 'ਤੇ ਨਿਸ਼ਚਿਤ ਹੁੰਦੀ ਹੈ। ਡੰਡੀ। ਬਾਲਾਂ ਦੀਆਂ ਬਹੁਤ ਸਾਰੀਆਂ ਖੇਡਾਂ ਅਜਿਹੀਆਂ ਹਨ ਜਿਨ੍ਹਾਂ ਵਿੱਚ ਬਹੁਤੀ ਖੇਡ ਸਮੱਗਰੀ ਦੀ ਲੋੜ ਹੀ ਨਹੀਂ ਪੈਂਦੀ। ਇਨ੍ਹਾਂ ਬਾਲ ਖੇਡਾਂ ਵਿੱਚ ਖਿੱਦੋ-ਖੂੰਡੀ, ਗੁੱਲੀ-ਡੰਡਾ, ਲੂਣ-ਮਿਆਣੀ, ਰੱਬ ਦੀ ਹਵੇਲੀ, ਰੀਠੇ ਪਿੱਠੂ, ਕੁੰਡਲ, ਬਾਂਦਰ-ਕਿੱਲਾ, ਟਿਬਲਾ, ਦਾਈਆਂ-ਦੂਕੜੇ, ਚੋਰੀ ਕੋਠੀ, ਈਂਗਣ-ਮੀਂਗਣ ਆਦਿ ਖੇਡਾਂ ਸ਼ਾਮਿਲ ਹਨ। ਇਨ੍ਹਾਂ ਖੇਡਾਂ ਦੀ ਖਾਸੀਅਤ ਇਹ ਹੈ ਕਿ ਇਹ ਕਿਸੇ ਕਰੜੇ ਨਿਯਮ ਅਧੀਨ ਨਹੀਂ ਖੇਡੀਆਂ ਜਾਂਦੀਆਂ। ਕੋਈ ਸਮਾਂ ਸਥਾਨ ਵੀ ਨਿਸ਼ਚਿਤ ਨਹੀਂ। ਗਰਮੀਆਂ ਨੂੰ ਦੁਪਹਿਰ ਸਮੇਂ, ਰਾਤ ਨੂੰ ਚਾਨਣੀਆਂ ਰਾਤਾਂ ਵਿੱਚ ਖੁੱਲ੍ਹਿਆਂ ਵਿਹੜਿਆਂ, ਗਲੀਆਂ, ਜੂਹਾਂ, ਟਾਹਲੀਆਂ, ਬਰੋਟਿਆਂ ਦੀਆਂ ਛਾਵਾਂ ਅਤੇ ਕਿਸੇ ਮੋਕਲੀ ਥਾਂ 'ਤੇ ਇਹ ਖੇਡੀਆਂ ਜਾਂਦੀਆਂ ਰਹੀਆਂ ਹਨ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਦੋ ਮਿੰਟ ਦੀ ਬ੍ਰੇਕ ਦੇ ਵਿੱਚ ਤੁਸੀਂ ਸ਼ਾਰਟ ਹੈਂਡ ਜਿਹੜੀ ਲਿਖੀ ਆ ਉਹਨੂੰ ਪੜ੍ਹ ਲਓਗੇ। ਉਸ ਤੋਂ ਬਾਅਦ ਤੁਹਾਨੂੰ ਸੈਕਿੰਡ ਪੈਰਾ ਜਿਹੜਾ ਉਹ ਲਿਖਾਇਆ ਜਾਵੇਗਾ।
ਹਾਂਜੀ, ਸੈਕੰਡ ਪੈਰਾਗ੍ਰਾਫ ਲਿਖਾਂਗੇ। Ready, start. ਸ਼ਖਸੀਅਤ ਖਿਆਲਾਂ, ਰਵੱਈਏ ਅਤੇ ਆਦਤਾਂ ਦਾ ਗਤੀਸ਼ੀਲ ਪ੍ਰਬੰਧਨ ਹੈ ਜੋ ਕਿਸੇ ਜੀਵ ਦੀ ਵਿਰਾਸਤ ਵਿੱਚ ਪ੍ਰਾਪਤ ਕੀਤੀ ਗਈ ਮਾਨਸਿਕ ਸਰੀਰਕ ਬਣਤਰ ਉੱਤੇ ਉਸਰਦਾ ਹੈ ਅਤੇ ਜਿਨ੍ਹਾਂ ਦਾ ਸੱਭਿਆਚਾਰ ਦੁਆਰਾ ਸੰਚਾਰ ਹੁੰਦਾ ਹੈ ਅਤੇ ਜਿਸ ਵਿੱਚ ਉਸਦੇ ਮਨੋਰਥਾਂ, ਇੱਛਾਵਾਂ ਅਤੇ ਉਦੇਸ਼ ਦੀਆਂ ਵਿਵਸਥਾਵਾਂ ਸ਼ਾਮਿਲ ਹੁੰਦੀਆਂ ਹਨ। ਡੰਡੀ। ਸ਼ਖਸੀਅਤ ਵਿੱਚ ਇਹ ਚੀਜ਼ਾਂ ਸ਼ਾਮਿਲ ਹੁੰਦੀਆਂ ਹਨ: ਚੇਤਨਾ, ਸੰਵੇਦਨਾ, ਤਜਰਬੇ ਦਾ ਚੇਤਨਾਪੂਰਨ ਖੇਤਰ ਅਤੇ ਅਜਿਹੀਆਂ ਯਾਦਾਂ, ਖਿਆਲ, ਇੱਛਾਵਾਂ, ਰਵੱਈਏ ਅਤੇ ਮਨੋਰਥ ਜਿਨ੍ਹਾਂ ਦਾ ਦਮਨ ਨਹੀਂ ਕੀਤਾ ਗਿਆ ਹੁੰਦਾ। ਅਚੇਤ ਅਤੇ ਦਬਾਏ ਹੋਏ ਵਧੀਆਪਣ ਜਾਂ ਸੰਪੂਰਨਤਾ ਦੇ ਮਿਆਰਾਂ ਦੀ ਪ੍ਰਾਪਤੀ ਵੱਲ ਸੇਧਿਤ ਵਿਅਕਤੀ ਸ਼ਖਸੀਅਤ। ਅੰਦਰਮੁਖੀ ਅਜਿਹੀ ਸ਼ਖਸੀਅਤ ਜਿਸਦਾ ਧਿਆਨ ਅਤੇ ਦਿਲਚਸਪੀਆਂ ਉਸ ਦੇ ਆਪੇ ਅਤੇ ਉਸਦੇ ਮਾਨਸਿਕ ਵਤੀਰੇ ਵੱਲ ਸੇਧਿਤ ਹੁੰਦੀਆਂ ਹਨ। ਅੰਦਰਮੁਖੀ ਸ਼ਖਸੀਅਤਾਂ ਵਾਲੇ ਲੋਕ ਬਾਹਰਮੁਖੀ ਸ਼ਖਸੀਅਤਾਂ ਵਾਲਿਆਂ ਤੋਂ ਵਧੇਰੇ ਹੁੰਦੇ ਹਨ, ਪਰ ਅੰਦਰਮੁਖੀ ਸ਼ਖਸੀਅਤਾਂ ਦੀ ਕਿਸਮ ਦੀ ਗੱਲ ਕਰਨਾ ਠੀਕ ਨਹੀਂ ਹੋਵੇਗਾ। ਸ਼ਖਸੀਅਤ ਚਿੰਨ੍ਹਾਤਮਿਕ ਅਜਿਹੀ ਸ਼ਖਸੀਅਤ ਜੋ ਕਿਸੇ ਸਰਕਾਰ, ਲਹਿਰ, ਕਬੀਲੇ, ਜਥੇਬੰਦੀ, ਖਿਆਲ ਜਾਂ ਕਲਾ ਦਾ ਚਿੰਨ੍ਹ ਬਣ ਜਾਵੇ, ਜਿਵੇਂ ਬਾਬਾ ਨਾਨਕ ਜੀ ਸਿੱਖ ਧਰਮ ਦੇ, ਦੁਰਗਾ ਦੇਵੀ ਸ਼ਕਤੀ ਦੀ, ਗਾਂਧੀ ਕਾਂਗਰਸ ਲਹਿਰ ਦਾ, ਮਾਰਕਸ ਕਮਿਊਨਿਜ਼ਮ ਦਾ ਆਦਿ। ਸ਼ਖਸੀਅਤ ਦੀ ਇੱਕ ਜਾਂ ਬਹੁਤੀਆਂ ਖਾਸੀਅਤਾਂ ਜੋ ਵਿਅਕਤੀ ਦੇ ਆਪੇ ਅਤੇ ਹੋਰਨਾਂ ਦਾ ਲਗਾਤਾਰ ਨੁਕਸਾਨ ਕਰਦੀਆਂ ਰਹਿੰਦੀਆਂ ਹਨ, ਪਰ ਜਿਨ੍ਹਾਂ ਦਾ ਵਿਅਕਤੀ ਨੂੰ ਗਿਆਨ ਨਹੀਂ ਹੁੰਦਾ ਅਤੇ ਇਸ ਲਈ ਸੁਧਾਰ ਨਹੀਂ ਕਰ ਸਕਦਾ ਹੈ।